ਅੰਮ੍ਰਿਤ ਮੈਨੂੰ ਵੀ ਦਿਓ ਗੁਰੂ ਖਾਲਸਾ ਜੀ, ਅੰਮ੍ਰਿਤ ਮੈਨੂੰ ਵੀ ਦਿਓ ਗੁਰੂ ਖਾਲਸਾ ਜੀ। ਗੁਰਾਂ ਆਖਿਆ ਪੰਜਾਂ ਪਿਆਰਿਆਂ ਨੂੰ, ਅੱਗੋਂ ਆਖਿਆ ਪੰਜਾਂ ਪਿਆਰਿਆਂ ਨੇ ਕਿ ਨਾ ਹੀ ਮੁਫਤ ਲਿਆ ਨਾ ਮੁਫਤ ਮਿਲਣਾ, ਮਿਲਦਾ ਸਿਰਾਂ ਦੇ ਬੋਬਿਆਂ ਤਾਰਿਆਂ ਨੂੰ। ਗੁਰਾਂ ਆਖਿਆ ਭਾਈ ਦਇਆ ਸਿੰਘਾ, ਗੁਰਾਂ ਆਖਿਆ ਭਾਈ ਦਇਆ ਸਿੰਘਾ, ਮੈਂ ਆਪਣਾ ਸਾਰਾ ਹੀ ਧਨ ਲਗਾ ਦਿਆਂਗਾ, ਪਰ ਤੁਸੀਂ ਇੱਕ ਸਿਰ ਦੀ ਕੀ ਗੱਲ ਕਰਦੇ ਹੋ, ਮੈਂ ਸਾਰਾ ਸਰਬੰਸ ਹੀ ਲੁਟਾ ਦਿਆਂ।
ਬੋਲੇ ਸੋ ਨਿਹਾਲ।
ਜੁਗੋ ਜੁਗ ਅਟਲ ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ 'ਚ ਬੈਠੀ ਹੋਈ ਸਾਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਰਸਨਾ ਪਵਿੱਤਰ ਕਰਦੇ ਹੋਇਆ ਫਤਿਹ ਪ੍ਰਵਾਨ ਕਰਨੀ।
ਵਾਹ ਵਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਅੱਜ ਅਸੀਂ ਬੜੇ ਹੀ ਵੱਡੇ ਸ਼ਹੀਦ ਮੋਤੀ ਰਾਮ ਮਹਿਰਾ ਜੀ ਦੀ ਸ਼ਹੀਦੀ ਨੂੰ ਯਾਦ ਕਰਦੇ ਹੋਏ ਅੱਜ ਦਾ ਦਿਨ ਸਮਰਪਿਤ ਕੀਤਾ ਗਿਆ, ਉਹਨਾਂ ਨੂੰ ਯਾਦ ਕਰ ਰਹੇ ਹਾਂ। ਇਤਿਹਾਸ ਗਵਾਹ ਹੈ ਕਿ ਜਦੋਂ ਮੋਤੀ ਰਾਮ ਮਹਿਰਾ ਜੀ ਨੂੰ ਪਤਾ ਚੱਲਿਆ ਕਿ ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰੀ ਜੀ ਤੇ ਉਹਨਾਂ ਦੇ ਪੋਤਿਆਂ ਨੂੰ ਗ੍ਰਿਫਤਾਰ ਕਰਕੇ ਉੱਥੇ ਬੰਦੀ ਬਣਾ ਲਿਆ ਗਿਆ ਹੈ, ਤੇ ਮੋਤੀ ਰਾਮ ਮਹਿਰਾ ਜੀ ਉੱਥੇ ਗਏ ਤੇ ਮਾਤਾ ਜੀ ਨੂੰ ਕਹਿੰਦੇ ਨੇ, ਮਾਤਾ ਜੀ ਤੁਹਾਡੇ ਲਈ ਰੋਟੀ ਲੈ ਕੇ ਆਏ ਹਾਂ। ਮਾਤਾ ਜੀ ਨੇ ਕਿਹਾ ਕਿ ਮੋਤੀਆ, ਤੈਨੂੰ ਨਹੀਂ ਪਤਾ ਅਸੀਂ ਬੜੇ ਲੰਬੇ ਸਫ਼ਰ ਤੇ ਜਾਣਾ ਹੈ ਤੇ ਮੇਰੇ ਪੋਤਰਿਆਂ ਨੇ ਬੜੇ ਲੰਬੇ ਸਫ਼ਰ ਤੇ ਜਾਣਾ ਹੈ। ਤੇ ਕਹਿੰਦੇ ਨੇ ਜਦੋਂ ਲੰਬੇ ਸਫ਼ਰ ਤੇ ਜਾਈਏ ਨਾ ਤੇ ਬੜਾ ਸਾਫ਼ ਸੁਥਰਾ ਖਾਣਾ ਖਾ ਕੇ ਜਾਈਦਾ ਤਾਂ ਕਿ ਰਾਹ 'ਚ ਪਰੇਸ਼ਾਨੀ ਨਾ ਹੋਵੇ। ਤੇ ਅਸੀਂ ਇਹ ਬੇਧਰਮੀਆਂ ਦੀ, ਅਕਿਰਤ ਘਰਾਂ ਦੀ, ਜ਼ੁਲਮੀਆਂ ਦੀ ਅਸੀਂ ਰੋਟੀ ਕਿਸ ਤਰ੍ਹਾਂ ਖਾ ਕੇ ਜਾ ਸਕਦੇ ਆ, ਇਸ ਕਰਕੇ ਤੂੰ ਰੋਟੀ ਵਾਪਸ ਲੈ ਜਾ। ਮੋਤੀ ਰਾਮ ਜੀ ਘਰ ਵਾਪਸ ਗਏ ਨੇ। ਸਾਰਾ ਪਰਿਵਾਰ ਉਡੀਕਦਾ ਪਿਆ ਸੀਗਾ ਕਿ ਘਰ ਇਕੱਠੇ ਬਹਿ ਕੇ ਰੋਟੀ ਖਾਵਾਂਗੇ। ਉਹਨਾਂ ਦਾ ਪੁੱਤਰ ਸੱਤ ਸਾਲ ਦਾ, ਉਹਨਾਂ ਦੀ ਮਾਤਾ ਜੀ, ਉਹਨਾਂ ਦੀ ਧਰਮ ਪਤਨੀ ਜੀ, ਜਦੋਂ ਖਾਣਾ ਅੱਗੇ ਲਗਾਇਆ ਗਿਆ, ਮੋਤੀ ਰਾਮ ਜੀ ਨੇ ਅਰਦਾਸ ਕੀਤੀ, ਬੁਰਕੀ ਤੋੜੀ ਹੈ ਤੇ ਖਾਣਾ ਖਾਣ ਲੱਗੇ ਆ ਤੇ ਬੁਰਕੀ ਮੂੰਹ ਤੱਕ ਨਹੀਂ ਪਹੁੰਚੀ।
ਮਾਤਾ ਜੀ ਕਹਿਣ ਲੱਗੇ, ਕੀ ਗੱਲ ਮੋਤੀਆ, ਰੋਟੀ ਨਹੀਂ ਖਾ ਰਿਹਾ? ਉਹਨਾਂ ਨੇ ਸਾਰਾ ਜਿਹੜਾ ਹੈ ਨਾ ਵਰਤਾਂਤ, ਸਾਰੀਆਂ ਗੱਲਾਂ ਦੱਸੀਆਂ ਕਿ ਇਸ ਤਰ੍ਹਾਂ ਮਾਤਾ ਜੀ ਆਏ, ਮੈਂ ਉਹਨਾਂ ਰੋਟੀ ਪੁੱਛੀ ਪਰ ਰੋਟੀ ਨਹੀਂ ਖਾਧੀ। ਜੇਕਰ ਮਾਤਾ ਨੇ ਰੋਟੀ ਨਹੀਂ ਖਾਧੀ ਤੇ ਸਾਡੇ ਅੰਦਰੋਂ ਰੋਟੀ ਕਿਸ ਤਰ੍ਹਾਂ ਉਤਰ ਸਕਦੀ ਹੈ? ਉਹਨਾਂ ਦੀ ਧਰਮ ਪਤਨੀ ਉੱਠੀ, ਘਰ ਗਏ, ਅੰਦਰ ਗਏ, ਜਿਹਨਾਂ ਉਹਨਾਂ ਦੇ ਡੋਲੀ ਚੜਾਉਣ ਲੱਗੇ ਜਿਹੜਾ ਉਹਨਾਂ ਨੂੰ ਗਹਿਣਾ ਗੱਟਾ ਦਿੱਤਾ ਸੀ ਨਾ, ਉਹ ਲਿਆ ਕੇ ਉਹਨਾਂ ਨੂੰ ਦਿੱਤਾ। ਕਹਿੰਦੇ ਆਹ ਕੀ? ਕਹਿੰਦੇ ਆ ਜਿਹੜੇ ਸਿਪਾਹੀ ਆ ਨਾ ਜ਼ੁਲਮ ਸਰਕਾਰ ਦੇ, ਆਹ ਤੇ ਟਕੇ ਟਕੇ ਤੇ ਵਿਕ ਜਾਂਦੇ ਆ ਤੇ ਫਿਰ ਸੋਨੇ ਦੇ ਗਹਿਣੇ ਆ, ਤੁਸੀਂ ਇਹ ਗਹਿਣੇ ਦੇ ਕੇ ਜਾਓ ਤੇ ਮੈਂ ਗਰਮ ਦੁੱਧ ਕਰਕੇ ਦਿੰਦੀ ਆ, ਤੁਸੀਂ ਮਾਤਾ ਜੀ ਨੂੰ ਦੁੱਧ ਪਿਲਾ ਕੇ ਆਓ। ਇਤਿਹਾਸ ਕਹਿੰਦਾ ਹੈ ਕਿ ਮੋਤੀ ਰਾਮ ਮਹਿਰਾ ਜੀ ਨੇ ਆਪਣੇ ਘਰ ਦੇ ਸਾਰੇ ਗਹਿਣੇ ਜਿਹੜੇ ਆ ਬਾਹਰ ਸਿਪਾਹੀਆਂ ਨੂੰ ਦੇ ਦਿੱਤੇ ਤੇ ਮਾਤਾ ਜੀ ਕੋਲ ਜਦੋਂ ਦੁੱਧ ਲੈ ਕੇ ਗਏ ਆ ਤੇ ਮਾਤਾ ਜੀ ਕਹਿੰਦੇ, ਮੋਤੀਆ, ਜੇ ਜ਼ੁਲਮ ਸਰਕਾਰ ਨੂੰ ਪਤਾ ਲੱਗਿਆ ਕਿ ਤੂੰ ਸਾਨੂੰ ਦੁੱਧ ਦੀ ਸੇਵਾ ਕੀਤੀ ਹੈ, ਦੁੱਧ ਪਿਲਾਇਆ, ਤੇ ਤੇਰਾ ਕੀ ਹਾਲ ਹੋਏਗਾ ਤੂੰ ਜਾਣਦਾ? ਤੇ ਮੋਤੀ ਰਾਮ ਜੀ ਕਹਿੰਦੇ ਆ ਕਿ ਮਾਤਾ ਜੀ, ਤੁਸੀਂ ਇਹ ਦੁੱਧ ਨੂੰ ਪ੍ਰਵਾਨ ਕਰਿਓ, ਮੈਂ ਸਮਝਾਂਗਾ ਮੇਰੀ ਚੁਰਾਸੀ ਨਿਕਲ ਗਈ ਹੈ। ਤੇ ਇਤਿਹਾਸ ਦੱਸਦਾ ਹੈ ਕਿ ਜਦੋਂ ਜ਼ੁਲਮ ਸਰਕਾਰ ਨੂੰ ਪਤਾ ਲੱਗਿਆ ਕਿ ਮੋਤੀ ਰਾਮ ਮਹਿਰਾ ਨੇ ਦੁੱਧ ਦੀ ਸੇਵਾ ਕੀਤੀ ਹੈ, ਦੁੱਧ ਪਿਲਾਉਂਦੇ ਰਹੇ ਨੇ ਮਾਤਾ ਜੀ ਨੂੰ ਤੇ ਉਹਨਾਂ ਦੇ ਪੋਤਰਿਆਂ ਨੂੰ, ਉਹਨਾਂ ਦੇ ਸਾਰੇ ਪਰਿਵਾਰ ਨੂੰ ਜਿੰਦਾ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ ਸੀਗਾ। ਤਾਂ ਹੀ ਤੇ ਕਹਿੰਦੇ ਨੇ ਕਿ ਕਲਗੀ ਵਾਲਿਆ ਤੇਰੇ ਸਕੂਲ ਅੰਦਰ, ਕਲਗੀ ਵਾਲਿਆ ਤੇਰੇ ਸਕੂਲ ਅੰਦਰ ਲੋਕੀ ਆਖਦੇ ਲੱਗਦੀ ਫੀਸ ਕੋਈ ਨਾ, ਜਦ ਤੱਕਿਆ ਵਿੱਚ ਜਮਾਤ ਜਾ ਕੇ ਪੜ੍ਹਨ ਵਾਲਿਆਂ ਦੇ ਧੜਾਂ ਤੇ ਸੀਸ ਕੋਈ ਨਾ। ਇੱਕ ਪਾਸੇ ਮਾਤਾ ਗੁਜਰੀ ਜੀ ਤੇ ਉਹਨਾਂ ਦੇ ਪੋਤਰੇ ਠੰਡੇ ਬੁਰਜ 'ਚ ਸ਼ਹੀਦੀ ਪਾ ਗਏ ਤੇ ਦੂਜੇ ਪਾਸੇ ਜਦੋਂ ਚਮਕੌਰ ਦੀ ਲੜਾਈ ਵਿੱਚ ਸਾਹਿਬਜ਼ਾਦਾ ਅਜੀਤ ਸਿੰਘ ਸ਼ਹੀਦ ਹੋ ਜਾਂਦੇ ਨੇ ਤੇ ਛੋਟੇ ਸਾਹਿਬਜ਼ਾਦਾ ਜਦੋਂ ਜੰਗ ਵਿੱਚ ਜਾਣ ਦੀ ਇਜਾਜ਼ਤ ਮੰਗਦੇ ਨੇ ਤੇ ਉਸ ਸਮੇਂ ਕੀ ਕਹਿੰਦੇ ਨੇ? ਉਹ ਪਿਤਾ ਜੀ ਦਾ ਤੇ ਪੁੱਤਰ ਦਾ ਜੋ ਵਾਰਤਾਲਾਪ ਹੁੰਦੀ ਹੈ, ਸਾਡੇ ਅੱਲਾ ਯਾਰ ਖਾਨ ਇੱਕ ਰਾਈਟਰ ਹੋਏ ਨੇ, ਉਹਨਾਂ ਨੇ ਬੜਾ ਸੋਹਣਾ ਲਿਖਿਆ ਹੈ। ਕਹਿੰਦੇ ਉਸ ਸਮੇਂ ਕਹਾ ਨੰਨੇ ਸੇ ਮਾਸੂਮ ਪਿਸਰ ਨੇ, ਪਿਸਰ ਫਾਰਸੀ ਦਾ ਲਫ਼ਜ਼ ਹੈ, ਛੋਟੇ ਬੱਚੇ ਨੂੰ ਕਿਹਾ ਜਾਂਦਾ ਹੈ। उस समय कहा नन्हे से मासूम पिसर ने, रुखसत हमें दिलाओ पिता जाएंगे मरने, भाई से बिछुड़ कर हमें जीना नहीं भाता, भाई से बिछुड़ कर हमें जीना नहीं भाता, सोना नहीं खाना नहीं पीना नहीं भाता। ਤੇ ਉਹਨਾਂ ਦੀਆਂ ਗੱਲਾਂ ਨੂੰ ਸੁਣ ਕੇ ਉਹਨਾਂ ਦੇ ਪਿਤਾ ਨੇ ਉਹਨੂੰ ਕੀ ਜਵਾਬ ਦਿੱਤਾ? ਉਹ ਕਹਿੰਦੇ ਨੇ, ਗੁਰੂ ਜੀ ਫਰਮਾਉਂਦੇ ਨੇ ਕਿ मरने से किसी यार को हमने नहीं रोका, मरने से किसी यार को हमने नहीं रोका, फर्जंदे वफादार को हमने नहीं रोका, तुमको भी इसी आन से हम कुर्बान करेंगे, सद शुक्र है कि खंजर से कभी हम भी मरेंगे।
ਸਦ ਸ਼ੁਕਰ ਹੈ ਕਿ ਖੰਜਰ ਸੇ ਕਭੀ ਹਮ ਵੀ ਮਰੇਂਗੇ, ਵਾਹਿਗੁਰੂ ਅਬ ਜੰਗ ਕੀ ਜਾਨ ਕੀ ਇਜਾਜ਼ਤ ਤੁਮੇਂ ਬਖਸ਼ੇ, ਪਿਆਰੇ ਹੋ ਮਗਰ ਜਾਮੇ ਸ਼ਹਾਦਤ ਤੁਮੇਂ ਬਖਸ਼ੇ। ਤੇ ਜਦੋਂ ਗੁਰੂ ਜੀ ਦੇ ਪੁੱਤਰ ਵੀ ਸ਼ਹੀਦ ਹੋ ਜਾਂਦੇ ਨੇ ਤੇ ਸਿੰਘਾਂ ਨੇ ਕਿਹਾ ਕਿ ਗੁਰੂ ਜੀ, ਆਪਣੇ ਬੱਚਿਆਂ ਦੀਆਂ ਲਾਸ਼ਾਂ ਦਾ ਸੰਸਕਾਰ ਤੇ ਕਰ ਦਿਓ। ਪਰ ਗੁਰੂ ਜੀ ਨੇ ਕਿਹਾ ਕਿ ਮੈਂ ਆਪਣੇ ਬੱਚਿਆਂ ਦੀਆਂ ਲਾਸ਼ਾਂ ਦਾ ਸੰਸਕਾਰ ਵੀ ਬਾਕੀ ਸਿੱਖਾਂ ਦੇ ਨਾਲ ਹੀ ਕਰਾਂਗਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਹ ਗੱਲ ਨਾ ਕਵੇ ਕਿ ਗੁਰੂ ਜੀ ਨੇ ਆਪਣੇ ਪੁੱਤਰਾਂ ਨੂੰ ਬਾਕੀ ਸਿੱਖਾਂ ਨਾਲ ਵੱਧ ਪਿਆਰਿਆ ਹੋਵੇ। ਜਿਸ ਦੀ ਮਿਸਾਲ ਕਿਸੇ ਕਵੀ ਨੇ ਇਸ ਤਰ੍ਹਾਂ ਦਿੱਤੀ ਹੈ, ਕਹਿੰਦੇ ਨੇ ਕਿ ਹਰਸ਼ ਸ਼ਹੀਦੀ ਪਾ ਗਿਆ ਜਦੋਂ ਲਾਲ ਛੁਟੇਰਾ, ਹਰਸ਼ ਸ਼ਹੀਦੀ ਪਾ ਗਿਆ ਜਦੋਂ ਲਾਲ ਛੁਟੇਰਾ, ਅੱਖਾਂ ਸਾਹਵੇਂ ਹੋ ਗਿਆ ਉਹ ਬੇੜਾ ਬੇੜਾ, ਉਂਗਲ ਲਾ ਕੇ ਉਹਨੂੰ ਉਹ ਲੈ ਗਿਆ ਉਹ ਵੀਰ ਵਡੇਰਾ, ਜੋੜੀ ਜੋੜੀ ਹੋ ਗਿਆ ਉਹ ਪਰਿਵਾਰ ਸੀ ਤੇਰਾ। ਹੱਥ ਬੰਨ੍ਹ ਬੋਲੇ ਸਤਿਗੁਰੂ ਵਾਹ ਭਾਣਾ ਤੇਰਾ, ਹੱਥ ਬੰਨ੍ਹ ਬੋਲੇ ਸਤਿਗੁਰੂ ਵਾਹ ਭਾਣਾ ਤੇਰਾ, ਤੇਰਾ ਤੁਝ ਕੋ ਸੌਂਪ ਦੂੰ ਕਿਆ ਲਾਗੇ ਮੇਰਾ, ਹੋਵਾਂ ਤੇਥੋਂ ਸੁਰਖਰੂ ਪ੍ਰਣ ਭਾਲਾ ਉਚੇਰਾ। ਤਾਈਓ ਤਾਂ ਕਹਿੰਦੇ ਨੇ ਵਾਹ ਵਾਹ ਗੋਬਿੰਦ ਸਿੰਘ, ਧੰਨ ਤੇਰਾ ਜੇਰਾ, ਧੰਨ ਤੇਰਾ ਜੇਰਾ। ਇਹ ਸਾਧ ਸੰਗਤ ਜੀ, ਜਦੋਂ ਟਿਵਾਣਾ ਜੀ ਨੇ ਬੜੇ ਪਿਆਰ ਨਾਲ ਕਿਹਾ, ਬੋਲਣਾ ਬੜਾ ਔਖਾ ਹੁੰਦਾ ਸ਼ਹੀਦਾਂ ਦੇ, ਕਿ ਕੋਈ ਗਲਤ ਲਫ਼ਜ਼ ਨਾ ਮੂੰਹ 'ਚ ਨਿਕਲ ਜਾਏ, ਕਿਉਂਕਿ ਉਹ ਸ਼ਹੀਦ ਇਤਿਹਾਸ ਵਿੱਚ ਇਹੋ ਜਿਹੀ ਸ਼ਹੀਦੀ ਕਿਸੇ ਪਰਿਵਾਰ ਦੀ ਨਹੀਂ ਹੋਈ ਜੋ ਸਾਡੇ ਗੁਰੂ ਸਾਹਿਬਾਨ ਦੀ ਹੋਈ ਹੈ। ਅਸੀਂ ਉਹ ਸ਼ਹੀਦਾਂ ਨੂੰ ਯਾਦ ਕਰਦੇ ਹੋਏ, ਕਿਸੇ ਇੱਕ ਧਰਮ ਲਈ ਸ਼ਹੀਦੀ ਨਹੀਂ ਸੀ, ਉਹ ਸਮਸਤ ਜੱਗ ਲਈ ਸ਼ਹੀਦੀ ਸੀਗੀ। ਉਹ ਜਿਹੜੀਆਂ ਰੂਹਾਂ ਇੱਥੇ ਆਈਆਂ ਉਸ ਅਕਾਲ ਪੁਰਖ ਦੀਆਂ, ਉਹਨਾਂ ਨੇ ਜੱਗ ਨੂੰ ਤਾਰਨ ਵਾਸਤੇ ਆਪਣੀਆਂ ਸ਼ਹੀਦੀਆਂ ਦਿੱਤੀਆਂ। ਪਰ ਬੜੇ ਮਾੜੀ ਗੱਲ, ਅਫਸੋਸ ਦੀ ਗੱਲ ਹੈ, ਅੱਜ ਅਸੀਂ ਧਰਮ ਦੀ ਰਾਜਨੀਤੀ ਦੀ ਭੇਟ ਅਸੀਂ ਸਾਰੇ ਚੜ੍ਹਨ ਦੇ ਹਾਂ। ਮੈਂ ਹਿੰਦੂ, ਮੈਂ ਸਿੱਖ, ਮੈਂ ਈਸਾਈ, ਇੱਕ ਮੁਸਲਮਾਨ, ਅਸੀਂ ਕੱਟੜਤਾ ਇੰਨੀ ਕੁ ਪਾ ਲਈ, ਇਨਸਾਨ ਨੂੰ ਇਨਸਾਨ ਨਹੀਂ ਸਮਝਦੇ। ਮੈਂ ਬੇਨਤੀ ਕਰਨਾ ਚਾਹਾਂਗਾ ਕਿ ਆਪਾਂ ਧਰਮ ਦੀ ਰਾਜਨੀਤੀ ਨਾ ਕਰੀਏ, ਕਰਮ ਐਸਾ ਕਰੀਏ ਕਿ ਸਾਡੇ ਧਰਮ ਨੂੰ ਸਾਡੇ ਕਰਮ ਤੇ ਨਾਜ਼ ਹੋਵੇ। ਜੇ ਹਿੰਦੂ ਧਰਮ ਦੇ ਘਰ ਵਿੱਚ ਜਨਮ ਲਿਆ, ਸਿੱਖ ਦੇ ਜਨਮ ਲਿਆ, ਈਸਾਈ ਚ ਲਿਆ, ਮੁਸਲਮਾਨ ਲਿਆ, ਅਸੀਂ ਕਰਮ ਐਸੇ ਕਰ ਜਾਈਏ ਕਿ ਵਾਕਈ ਸਾਡਾ ਧਰਮ ਕਰੇ, ਕਵੇ ਕਿ ਵਾਕਈ ਜੇ ਧਰਮ ਦੇ ਵਿੱਚ ਹੈ ਚੰਗਾ ਕਰਮ ਕਰਕੇ ਗਿਆ। ਕਿਉਂਕਿ ਸਿਆਣੇ ਕਹਿੰਦੇ ਨੇ ਕਿ ਚੁਰਾਸੀ ਲੱਖ ਜੂਨਾਂ, ਯਾਨੀ ਕਿ ਚੁਰਾਸੀ ਲੱਖ ਟੈਸਟ ਪਾਸ ਕਰਕੇ ਆਪਾਂ ਜਿਹੜਾ ਜਾਮਾ ਲਿਆ ਹੈ ਇਨਸਾਨੀ, ਇਹ ਬਾਰ-ਬਾਰ ਨਹੀਂ ਮਿਲਣਾ। ਇਹਦੇ ਨਾਲ ਹੀ ਮੈਂ ਆਪਣੇ ਲਫ਼ਜ਼ਾਂ ਨੂੰ ਵਿਰਾਮ ਦਿੰਦਾ। ਕੋਈ ਅੱਖਰ ਵਾਧਾ ਘਾਟਾ ਬੋਲ ਗਿਆ ਹੋਊਗਾ, ਬੱਚਾ ਜਾਣ ਕੇ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ।
ਤੇਰੇ ਭਾਣੇ ਸਰਬੱਤ ਦਾ ਭਲਾ।